ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ? ਵਧੀਆ। ਭਾਈ, ਕਿਸਾਨੀ ਬਾਰੇ ਦੱਸੋ ਕੁਛ।
ਵੀਰੇ ਦੇਖੋ, ਆਪਾਂ ਸਿੱਧੀ ਗੱਲ ਪੰਜਾਬੀ 'ਚ ਕਰ ਲੈਂਦੇ ਹਾਂ, ਠੀਕ ਹੋ?
ਹਾਂਜੀ।
ਪਹਿਲਾਂ ਤਾਂ ਵੀਡੀਓ ਦੇਖ ਰਹੇ ਸਰੋਤਿਆਂ ਨੂੰ ਮੇਰਾ ਸਾਰਿਆਂ ਨੂੰ ਪਿਆਰ ਭਰਾ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਾਂ ਮੁੱਦਿਆਂ ਤੇ ਕਰ ਲੈਂਦੇ ਹਾਂ। ਦੇਖੋ, ਆਪਾਂ ਕਿਸਾਨ, ਜੱਟ, ਜ਼ਿਮੀਂਦਾਰ ਜੋ ਵੀ ਹੈ, ਗਾਣਿਆਂ 'ਚ ਮੋਟਾ ਕੀਤਾ ਹੈ। ਅੱਛਾ ਜੀ। ਗਾਣੇ ਤੇ ਚੜ੍ਹਾਇਆ ਹੈ। ਅਸਲ ਵਿੱਚ ਤਾਂ ਨਾ ਗਾਣੇ, ਜੱਟ ਦਾ ਪੱਲਾ ਪੈਂਦਾ ਕੁਛ ਨਹੀਂ ਮੇਰਾ ਵੀਰ।
ਅੱਛਾ ਜੀ।
ਪਹਿਲਾਂ ਵੀਰੇ ਦੇਖ ਲਓ, ਕਣਕ ਬੀਜਣੀ, ਚਾਹੇ ਝੋਨਾ ਲਾ ਲਓ, ਆਪਾਂ ਲਾ ਲਓ ਜੀਰੀ ਬੀਜਣੀ, ਜੀਰੀ ਤੇ ਲਾ ਲੈਂਦੇ, ਹੁਣ ਜੀਰੀ ਦਾ ਸੀਜ਼ਨ ਆ ਜਾਣਾ ਗਾਹਾਂ।
ਹਾਂਜੀ।
ਪਹਿਲਾਂ ਆਪਾਂ ਉਹਨੂੰ ਲਾਉਂਦੇ ਆ।
ਹਾਂਜੀ।
ਪਨੀਰੀ ਭੇਂਦੇ ਆ, 24 ਘੰਟੇ ਉਹ ਦੱਬ ਕੇ ਰੱਖਦੇ। ਮੁੜ ਕੇ ਉਹਦੇ ਬਾਅਦ ਆਪਾਂ ਪਨੀਰੀ ਬੀਜਦੇ ਆ।
ਹਾਂਜੀ।
ਉਹ ਤੋਂ ਬਾਅਦ ਫਿਰ ਆਪਾਂ ਕੱਦੂ ਕਰਦੇ ਆ, ਕੱਦੂ ਕਰਦੇ ਬਾਅਦ ਖਾਦਾਂ ਵੀ ਲਾਉਂਦੇ ਆ, ਸਪਰੇਆਂ ਵੀ ਕਰਦੇ ਆ।
ਹਾਂਜੀ।
ਭਈਆਂ ਦਾ ਮੁੱਲ ਵੀ ਜਾਂਦਾ ਏ। ਉਹ ਤੋਂ ਬਾਅਦ ਕਿਸਾਨ ਵਿਚਾਰਾ ਭੁੱਖਾ ਤਿਹਾਇਆ, ਉਹਨੂੰ ਪਾਣੀ ਵੀ ਮੇਰਾ ਵੀਰ ਦਿੰਦਾ ਏ।
ਹਾਂਜੀ।
ਮੋਟਰਾਂ ਦਾ ਅੱਗੇ ਬਿੱਲ ਸੀ, ਹੁਣ ਚੱਲ ਸਰਕਾਰ ਨੇ ਮਾਫ ਕੀਤਾ ਏ, ਉਹ ਪਾਣੀ ਦਿੰਦਾ ਏ। ਕੋਈ ਮੇਰਾ ਵੀਰ ਟਰੈਕਟਰ ਨਾਲ ਦਿੰਦਾ ਏ, ਕੋਈ ਇੰਜਣ ਨਾਲ ਦਿੰਦਾ ਏ, ਪੱਲੋਂ ਤੇਲ ਲਾ ਕੇ। ਉਹ ਤੋਂ ਬਾਅਦ ਸਪਰੇਅ ਹੁੰਦੇ ਆ, ਕੀੜਿਆਂ ਮਾਰ ਹੁੰਦੀ ਹੈ, ਯੂਰੀਆ ਲੱਗਦੀ ਹੈ। ਯੂਰੀਆ ਤੁਹਾਨੂੰ ਪਤਾ ਹੀ ਹੈ, 275 ਦੀ ਬੋਰੀ ਹੈ 45 ਕਿਲੋ ਦੀ।
ਹਾਂਜੀ।
ਡਾਇਆ ਲੱਗਦੀਆਂ ਦੋ ਬੋਰੀਆਂ, ਯੂਰੀਏ ਦੀ ਲਾ ਲਓ 10 ਬੋਰੀਆਂ, ਕਿੱਲੇ ਨੂੰ ਪੰਜ ਬੋਰੀਆਂ ਲਾ ਲਓ ਤਾਂ ਵੀ 1425 ਦੀਆਂ ਹੋ ਗਈਆਂ। ਠੀਕ ਹੈ, 1400-1500 ਦੀਆਂ ਯੂਰੀਆ ਲੱਗ ਗਈ ਹੈ। ਉਹਦੇ ਬਾਅਦ ਲਾ ਲਓ ਸਪਰੇਅ ਹੋਣੇ ਹੈ। ਉਹਦੇ ਬਾਅਦ ਮੁੜ ਕੇ ਵਢਾਈ, ਭਈਆਂ ਦੀ ਚੜ੍ਹਾਈ, ਲੇਬਰ ਹੋ ਗਈ ਹੈ।
ਹਾਂਜੀ। ਹਾਂਜੀ।
ਘਾਹ ਕੱਢਣਾ ਵਿੱਚੋਂ, ਉਹਦੇ ਬਾਅਦ ਆ ਜਾਓ ਖੇਤ ਨੂੰ ਲੈਣਾ, ਖੇਤ ਚੋਂ ਟਰੈਕਟਰ ਲਿਆ ਕੇ ਮੰਡੀ ਤੱਕ ਲੈਣਾ।
ਹਾਂਜੀ।
ਉਹ ਤੋਂ ਬਾਅਦ ਮੰਡੀ ਵਾਲੇ ਨੇ ਆਪਣੀ ਆੜ੍ਹਤ ਲਾਣੀ। ਆੜ੍ਹਤ ਬਾਅਦ ਦੇਖੋ ਜੋ ਕਿਸਾਨ ਨੂੰ ਕਿਆ ਬਚਦਾ ਵੀਰੇ, ਕੁਛ ਨਹੀਂ ਬਚਦਾ। ਐਵੇਂ ਨਹੀਂ ਸਮਰਥਨ ਮੁੱਲ ਮੰਗਦੇ ਕਿਸਾਨ। ਹੁਣ ਕਣਕ ਦਾ ਹਿਸਾਬ ਲਾ ਲਓ।
ਹਾਂਜੀ।
ਕਣਕ ਦੀ ਪਹਿਲਾਂ ਵਢਾਈ ਲਾ ਲਓ, ਆਪ ਵੱਢਣੀ ਹੈ ਤਾਂ ਉਹੀ ਬਚਦੀ ਹੈ।
ਠੀਕ ਹੈ।
ਵਢਾਣੀ ਹੈ, 8000 ਰੁਪਇਆ ਕਿੱਲੇ ਦਾ ਵੱਢਣ ਦਾ ਲੈਂਦੇ ਆ ਭਈਏ। ਮੁੜ ਕੇ ਝਾੜਨੀ, 10 ਦਿਨ ਕਣਕ ਉੱਦਾਂ ਪਈ ਜਾਂਦੀ, ਸੁੱਕ ਜਾਂਦੀ, ਝੜ ਜਾਂਦੀ। ਮੁੜ ਕੇ ਕੱਢਦੇ ਆ, ਥ੍ਰੈਸ਼ਰ ਵਾਲਾ ਲੈ ਜਾਂਦਾ 3-4000 ਰੁਪਇਆ ਕਿੱਲੇ ਦਾ।
ਅੱਛਾ ਜੀ।
ਮੁੜ ਕੇ ਤੂੜੀ ਕੱਢਣੀ ਹੈ, ਦਿਹਾੜੀਆਂ ਲਾ ਲਓ ਆਪਣੀਆਂ, ਉਹ ਤਾਂ ਗਿਣਦੇ ਨਹੀਂ ਆਪਾਂ ਵੀਰੇ।
ਹਾਂਜੀ।
ਉਹ ਤੋਂ ਬਾਅਦ ਖਾਦ ਲੱਗਦੀ ਹੈ, ਡਾਇਆ ਲੱਗਦੀ ਹੈ, ਸਪਰੇਅ ਹੁੰਦੇ ਹੈ, ਬੂਸਟਰ ਲੱਗਦੇ ਹੈ, ਠੀਕ ਹੈ ਨਾ, ਪਾਣੀ ਲੱਗਦਾ ਏ। ਬੰਦਾ ਕਿਸਾਨ ਜਾ ਜਾ ਕੇ ਪਾਣੀ ਲਾਉਂਦਾ ਏ। ਉਹਦੇ ਪੱਲੋਂ ਵੀਰੇ ਤੂੜੀ ਵੀ ਜਾਣੀ ਕਿ ਆਪਾਂ ਇੱਕ ਸੱਟਾ ਨਾ 1 ਰੁਪਏ ਦਾ ਹੀ ਪੈਂਦਾ ਏ।
ਅੱਛਾ ਜੀ।
ਜੇ ਆਪਾਂ ਆਪਣੀਆਂ ਦਿਹਾੜੀਆਂ ਗਿਣੀਆਂ ਨਾ, ਤਾਂ ਆਪ ਨੂੰ ਹੱਥ ਤਾਂ ਤੂੜੀ ਵੀ ਨਾ ਪੈਂਦੀ ਹੈ, ਉਹ ਵੀ ਮਹਿੰਗੀ ਪੈਂਦੀ ਵੀਰੇ।
ਹਾਂਜੀ।
ਕਿਸਾਨੀ ਬਸ ਗਾਣਿਆਂ 'ਚ ਰਹਿ ਗਈ ਮੇਰਾ ਵੀਰ, ਪਰ ਕਿਸਾਨ ਪੱਲੇ ਬਚਦਾ ਕੁਛ ਨਹੀਂ। ਐਵੇਂ ਨਹੀਂ ਕਿਸਾਨ ਖੁਦਕੁਸ਼ੀਆਂ ਕਰਦਾ। ਕਹਿੰਦੇ ਜੀ ਕਿਸਾਨ ਨੇ ਜ਼ਿਆਦਾ ਕਰਜ਼ਾ ਲੈ ਲਿਆ। ਕਰਜ਼ਾ ਆਪਣੇ ਵਾਸਤੇ ਲੈਂਦਾ ਉਹ, ਬੱਚਿਆਂ ਵਾਸਤੇ ਲੈਂਦਾ। ਬੀਜ ਲਿਆਂਦਾ ਪਹਿਲਾਂ।
ਹਾਂਜੀ।
ਬੀਜ ਲਿਆ ਕੇ ਬੀਜਦਾ, ਫਿਰ ਖਾਦਾਂ ਵਾਸਤੇ ਪੈਸੇ ਚੱਕਦਾ ਵੀ ਖਾਦ ਲਾ ਦਵਾਂ, ਸਪਰੇਅ ਕਰ ਦਵਾਂ, ਵਧੀਆ ਹੋ ਜੂ ਮੇਰੀ ਕਣਕ। ਕਣਕ ਘਟੀਆ ਨਿਕਲ ਜਾਂਦੀ ਹੈ, ਝਾੜ ਨਿਕਲਦਾ ਨਹੀਂ ਹੈਗਾ। ਫਿਰ ਕਿਸਾਨ ਆਤਮ ਹੱਤਿਆ ਨਾ ਕਰੋ ਮੇਰੇ ਵੀਰ, ਫਿਰ ਕਿਆ ਕਰਨਾ। ਚਲੋ ਇੰਨਾ ਹੀ, ਇੰਨੀ ਵੀਡੀਓ, ਮੇਰਾ ਬਹੁਤ ਬਹੁਤ ਸਰੋਤਿਆਂ ਨੂੰ ਧੰਨਵਾਦ।